ਬਰੈਂਪਟਨ ਦੇ ਤਿੰਨ ਵਸਨੀਕਾਂ ਤੇ ਇੱਕ ਹਜ਼ਾਰ ਡਾਲਰ ਦਾ ਮੱਖਣ ਤੇ ਦੇਸੀ ਘਿਓ ਚੋਰੀ ਕਰਨ ਦੇ ਦੋਸ਼ ਲੱਗੇ ਨੇ। ਬਰੈਂਪਟਨ ਨਾਲ ਸੰਬੰਧਿਤ ਤਿੰਨ ਜਣਿਆਂ ਨੂੰ ਅੰਟਾਰੀਓ ਦੇ ਗੁਐਲਫ ਸ਼ਹਿਰ ਦੇ ਵਿਖੇ ਮੱਖਣ ਅਤੇ ਘਿਓ ਚੋਰੀ ਕਰਨ ਦੇ ਮਾਮਲੇ ਤਹਿਤ ਗ੍ਰਿਫਤਾਰ ਕੀਤਾ ਗਿਆ। ਗੁਐਲਫ ਪੁਲਿਸ ਵੱਲੋਂ ਇਹਨਾਂ ਕੋਲੋਂ ਇੱਕ ਹਜ਼ਾਰ ਡਾਲਰ ਮੁੱਲ ਦਾ ਮੱਖਣ ਅਤੇ ਦੇਸੀ ਘਿਓ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਪੁਲਿਸ ਨੂੰ ਗੁਐਲਫ ਦੇ ਦੱਖਣੀ ਇਲਾਕੇ ਵਿੱਚ ਸਥਿਤ ਇੱਕ ਗਰੋਸਰੀ ਸਟੋਰ ਤੇ ਸੱਦਿਆ ਗਿਆ, ਜਿੱਥੋਂ ਦੋ ਜਣੇ ਬਗੈਰ ਅਦਾਇਗੀ ਕੀਤਿਆਂ ਹੀ ਮੱਖਣ ਤੇ ਘਿਓ ਲੈ ਕੇ ਫਰਾਰ ਹੋ ਗਏ। ਮੌਕੇ ਤੇ ਪੁੱਜੇ ਅਫਸਰਾਂ ਨੇ ਚੋਰੀ ਦੀ ਵਾਰਦਾਤ ਦੌਰਾਨ ਵਰਤੀ ਗੱਡੀ ਲੱਭ ਲਈ, ਜੋ ਨੇੜੇ ਹੀ ਇੱਕ ਹੋਰ ਗਰੋਸਰੀ ਸਟੋਰ ਤੇ ਖੜੀ ਸੀ। ਪੁਲਿਸ ਨੇ ਗੱਡੀ ਵਿੱਚ ਬੈਠੇ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਤੀਜਾ ਸਾਥੀ ਸਟੋਰ ਦੇ ਅੰਦਰ ਗਿਆ ਹੋਇਆ ਸੀ। ਜਿਉਂ ਹੀ ਉਹ ਬਾਹਰ ਨਿਕਲਿਆ ਤਾਂ ਉਸ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਗਵਾਹਾਂ ਨੇ ਪੁਲਿਸ ਨੂੰ ਦੱਸਿਆ ਕਿ ਤੀਜੇ ਸ਼ੱਕੀ ਨੇ ਪੁਲਿਸ ਅਫਸਰਾਂ ਨੂੰ ਵੇਖ ਕੇ ਆਪਣਾ ਸਮਾਨ ਸਟੋਰ ਦੇ ਬਾਹਰ ਹੀ ਢੇਰੀ ਕਰ ਦਿੱਤਾ। ਗੁਐਲਫ ਪੁਲਿਸ ਵੱਲੋਂ ਮੱਖਣ ਦੀਆਂ ਇੱਕ ਸੌ ਪੰਤਾਲੀ ਟਿੱਕੀਆਂ ਤੇ ਘਿਓ ਦੇ ਸਤਾਰਾਂ ਡੱਬੇ ਬਰਾਮਦ ਕੀਤੇ ਗਏ। ਗ੍ਰਿਫਤਾਰ ਸ਼ੱਕੀਆਂ ਦੀ ਸ਼ਨਾਖਤ ਜਨਤਕ ਨਹੀਂ ਕੀਤੀ ਗਈ, ਪਰ ਇਹਨਾਂ ਦੀ ਉਮਰ ਪੰਜਾਹ ਦੇ ਕਰੀਬ, ਉਨੱਤੀ ਸਾਲ ਦੇ ਕਰੀਬ ਅਤੇ ਪੱਚੀ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਯਾਨੀ ਕਿ ਤਿੰਨ ਦੋਸ਼ੀ ਨੇ, ਜੋ ਇੱਕ ਪੰਜਾਹ ਦੇ ਕਰੀਬ ਹੈ, ਇੱਕ ਪੱਚੀ ਦੇ ਕਰੀਬ ਹੈ ਅਤੇ ਇੱਕ ਉਨੱਤੀ ਸਾਲਾਂ ਦੇ ਕਰੀਬ ਹੈ। ਗੁਐਲਫ ਪੁਲਿਸ ਵੱਲੋਂ ਇਹਨਾਂ ਵਿਰੁੱਧ ਪੰਜ ਹਜ਼ਾਰ ਡਾਲਰ ਤੋਂ ਘੱਟ ਮੁੱਲ ਦਾ ਸਮਾਨ ਚੋਰੀ ਕਰਨ ਦੇ ਦੋਸ਼ ਆਇਦ ਕੀਤੇ ਗਏ, ਜਦਕਿ ਇੱਕ ਸ਼ੱਕੀ ਵਿਰੁੱਧ ਪੁਲਿਸ ਨੂੰ ਗਲਤ ਨਾਂ ਦੱਸਣ ਦਾ ਦੋਸ਼ ਵੀ ਲਾਇਆ ਗਿਆ। ਗੁਐਲਫ ਪੁਲਿਸ ਨੇ ਜਾਰੀ ਕੀਤੇ ਬਿਆਨ ਵਿੱਚ ਦੱਸਿਆ ਕਿ ਜਦੋਂ ਬਰੈਂਪਟਨ ਦੇ ਤਿੰਨ ਵਸਨੀਕਾਂ ਨੇ ਵੇਖਿਆ ਕਿ ਉਹਨਾਂ ਦੀਆਂ ਛੁੱਟੀਆਂ ਮਨਾਉਣ ਦੀ ਯੋਜਨਾ 'ਚ ਰੁਕਾਵਟ ਆ ਰਹੀ ਹੈ, ਤਾਂ ਉਹਨਾਂ ਨੇ ਇੱਕ ਕਾਰਾ ਕੀਤਾ। ਪੁਲਿਸ ਨੇ ਇੱਕ ਗਰੋਸਰੀ ਸਟੋਰ ਤੋਂ ਆਈਫੋਨ ਦੇ ਹੁੰਗਾਰੇ ਵਿੱਚ ਇਹ ਕਾਰਵਾਈ ਕੀਤੀ ਹੈ।
Subscribe to One India channel and never miss an update.